ਵਿਨੋਦ ਮਹਾਜਨ ਜੀ।
ਕੀ ਘਟਨਾ ਹੋਈ ਘਟਨਾ?
ਇਹ ਮੈਂ ਮਤਲਬ ਕਿ ਸਬਜ਼ੀ ਸੁਬਜ਼ੀ ਲੈ ਕੇ ਮਤਲਬ ਕਿ ਬਾਹਰੋਂ ਆਇਆ, ਦੁੱਧ ਦੁੱਧ ਲੈ ਕੇ, ਤੇ ਸਕੂਟਰੀ ਲਾਈ ਆ ਘਰ ਦੇ ਬਾਹਰ, ਮਤਲਬ ਕਿ ਮਾਰਕੀਟ ਲਾਗੇ, ਤੇ ਪੰਜਾਂ ਮਿੰਟਾਂ ਦੇ ਅੰਦਰ ਗਿਆ ਤੇ ਮੁੜ ਕੇ ਬਾਹਰ ਸਕੂਟਰੀ ਨਹੀਂ ਮਿਲੀ। ਦੋ ਵਜੇ ਤੇ ਸਤਾਰਾਂ ਮਿੰਟ ਤੇ ਸਕੂਟਰੀ ਨਹੀਂ ਹੈਗੀ, ਲੈ ਗਿਆ ਮਤਲਬ ਕਿ।
ਕਿਹੜੀ ਜਗ੍ਹਾ ਘਰ ਹੈ ਤੁਹਾਡਾ?
ਕੁੜੀਆਂ ਮਹੱਲਾ, ਸ਼ੇਖਾਂ ਗਲੀ।
ਕੋਈ ਕੈਮਰੇ ਚੈੱਕ ਕੀਤੇ?
ਕੈਮਰੇ ਚੈੱਕ ਕੀਤੇ ਆ, ਕੈਮਰੇ 'ਚ ਆਈ ਆਈ ਆ, ਫੋਟੋ ਆਈ ਆ ਮੇਰੀ ਜਾਨੀ ਸਮੇਂ ਦੇ ਸਕੂਟਰੀ ਤੇ ਲੈ ਕੇ ਜਾਣ ਡਿਆ ਉਹ, ਸਕੂਟਰੀ ਤੇ ਲੈ ਕੇ ਜਾਣ ਡਿਆ ਵਾ।
ਕੈਮਰੇ ਕੱਲ ਚੈੱਕ ਕੀਤੇ? ਕਿਹੜੇ ਰੰਗ ਦੀ ਸਕੂਟਰੀ ਦੀ ਨੰਬਰ?
ਵਾਈਟ ਕਲਰ ਦੀ, ਤੇ ਪੀ ਬੀ ਪੀ ਬੀ, ਹਾਂਜੀ, P B zero ਛੇ A M ਛੱਤੀ ਚੌਂਹਠ, ਵਾਈਟ ਕਲਰ ਦੀ ਹੈ।
ਹਾਂਜੀ। ਕਿਸ ਤਰ੍ਹਾਂ ਹੋਈ ਹੈ?
ਹਾਂਜੀ।
ਹੋਈ ਹੈ ਕਿੱਦਾਂ ਦਾ?
ਤੇ ਮਫਲਰ ਜਿਹਾ ਲਿਆ ਵਾ ਉਹਨੇ, ਮੁੰਡਾ ਜਿਹਾ ਹੀ ਆ, ਤੇ ਕੱਪੜੇ ਵੀ ਚੰਗੇ ਪਾਏ ਦੇ, ਸਕੂਟੀ ਤੇ ਵੇਖਣ ਦੇ ਨਜ਼ਰ ਆਉਂਦੀ ਪਈ ਆ।
ਕਿੰਨੇ ਵਜੇ ਘਟਨਾ ਹੈ?
ਇਹ ਦੋ ਵਜੇ ਤੇ ਸਤਾਰਾਂ ਮਿੰਟ ਦੀ ਘਟਨਾ ਵਾ।
ਉਹ ਦੇਖ ਲਈ?
ਹਾਂਜੀ ਹਾਂਜੀ, ਸਿਟੀ ਥਾਣੇ ਕੰਪਲੇਂਟ ਕੀਤੀ ਆ।
ਕੀ ਗਿਆ?
ਉਹ ਕਹਿੰਦੇ ਆ ਮਤਲਬ ਕਿ ਤੁਸੀਂ ਪਾ ਦਿਓ ਫੋਟੋਆਂ, ਸਾਡੇ ਮੋਬਾਈਲ 'ਚ ਵੀ ਐਸਆਈ ਸਾਹਿਬ ਨੇ ਕਿਹਾ ਪਾ ਦਿਓ, ਤੇ ਜਿਹੜਾ ਮੁੰਸ਼ੀ ਸੀ ਉਹਨੇ ਵੀ ਕਿਹਾ ਕਿ ਸਾਡੇ ਥਾਣੇ ਦੇ ਨੰਬਰ ਤੇ ਪਾ ਦਿਓ। ਉਹ ਪਾਤੀਆਂ ਨੇ, ਕੋਈ ਫੋਟੋਆਂ ਪਾ ਦਿੱਤੀਆਂ ਨੇ।
ਕਹਿਣਾ ਚਾਹੁੰਦੇ ਹੋ? ਭਾਜੀ, ਆਪਣਾ ਨਾਮ ਦੱਸੋ।
ਨਾਮ ਮੇਰਾ ਪਰਮਜੀਤ ਸਿੰਘ ਜੀ।
ਅਸਲ ਕੀ ਘਟਨਾ ਹੋਈ ਜਿਹੜੀ ਕੈਮਰੇ ਦਾ ਵਿੱਚ ਆਈ?
ਕੱਲ ਦੀ ਘਟਨਾ ਇਹ ਮੇਰੇ ਨਾਲ ਹੀ ਸਾਡਾ ਘਰ ਵਾ ਜੀ। ਇਹਨਾਂ ਨੇ ਸਕੂਟੀ ਬਾਹਰ ਲਾਈ ਹੈ ਇੱਥੇ ਆ ਕੇ ਆਪਣੇ ਗੇਟ ਦੇ ਬਾਹਰ, ਤੇ ਦੋ ਮਿੰਟ ਵਾਸਤੇ ਅੰਦਰ ਆਏ ਆ ਤੇ ਇੰਨੇ ਚਿਰ 'ਚ ਹੀ ਇੱਕ ਮੁੰਡਾ ਕੋਈ ਅਣਪਛਾਤਾ ਨੌਜਵਾਨ ਹੈ ਜਿਹੜਾ ਇੱਥੋਂ ਮਿੰਟੋ ਮਿੰਟੀ ਸਕੂਟੀ ਲੈ ਕੇ ਚਲ ਗਿਆ। ਤੇ ਉਹ ਕੈਮਰੇ 'ਚ ਉਹਦੀ ਰਿਕਾਰਡਿੰਗ ਵੀ ਆਈ, ਪਰ ਉਹਦੀ ਕਲੀਅਰ ਫੋਟੋ ਨਹੀਂ, ਚਿਹਰਾ ਦਿਸਦਾ, ਲੇਕਿਨ ਜੇ ਪੁਲਿਸ ਕੋਸ਼ਿਸ਼ ਕਰੇ ਤੇ ਉਹ ਬੰਦਾ ਕੈਚ ਹੋ ਸਕਦਾ ਹੈ।
ਕਿੱਦਾਂ ਦਾ ਹੋ ਗਿਆ ਇੱਥੇ ਕੈਮਰੇ?
ਹਾਂਜੀ।
ਹੁਲੀਆ ਕਿੱਦਾਂ ਦਾ ਬੰਦੇ ਦਾ ਜਿਹੜਾ
ਹੁਲੀਆ ਉਹਨੇ ਨਾ ਕੋਈ ਸਿਰ ਤੇ ਰੁਮਾਲ ਪਟਕਾ ਜਿਹਾ ਬੰਨਿਆ, ਕਲੀਨ ਸ਼ੇਵ ਮੁੰਡਾ ਵਾ।
ਕੈਮਰੇ 'ਚ ਆਇਆ?
ਜੀ ਹਾਂਜੀ ਹਾਂਜੀ।
ਕੰਪਲੇਂਟ ਵਗੈਰਾ ਕਰਤੀ?
ਹਾਂਜੀ, ਕੰਪਲੇਂਟ ਕਰਤੀ ਹੈ ਜੀ।